اج اپنے کول Sikh History ਦਾ ਇੱਕ ਹੋਰ ਵੀਡੀਓ ਹੈ, Qazi Noor Muhammad, ਪੰਜਾਬ ਸਿਆਣ ਦਾ ਵੀਡੀਓ ਹੈ। ਅੱਛਾ, ਇਹਨਾਂ ਦੇ ਆਪਾਂ ਵੀਡੀਓ ਪਹਿਲੇ ਵੀ ਵੇਖੇ ਨੇ, ਦੋ ਕਿ ਤਿੰਨ ਵੀਡੀਓ ਵੇਖੇ ਨੇ।
ਦੋ ਤਿੰਨ ਵੀਡੀਓ ਦੇਖੇ, ਬਹੁਤ
ਤੇ ਬੜੇ ਡਿਟੇਲ ਦੇ ਨਾਲ ਹਿਸਟਰੀ, ਗਿਆਨ ਜਿਹੜਾ ਇਹਨਾਂ ਕੋਲ ਬਹੁਤ ਚੰਗਾ ਹੈ, ਵਧੀਆ।
ਬਹੁਤ ਅੱਛੀ।
ਚਲੋ, Qazi Noor Muhammad ਜਿਹੜਾ ਕਿ ਨਾਂ ਤੋਂ ਲੱਗਣ ਡਿਆ ਇੱਕ ਮੁਸਲਮਾਨ ਹੋਏਗਾ, ਤੇ Sikh History 'ਚ ਮਤਲਬ ਹੁਣ ਕੀ ਅਜ ਦੇ ਵੀਡੀਓ ਦੇ ਵਿੱਚ ਕੀ ਹੈ ਸਾਨੂੰ ਨਹੀਂ ਪਤਾ, ਲੇਕਿਨ ਅਸੀਂ ਪਹਿਲੇ ਵੀਡੀਓ ਵੇਖ ਲਈਏ, ਬਾਅਦ 'ਚ ਫਿਰ ਗੱਲਬਾਤ ਕਰਾਂਗੇ। ਤੇ ਪਹਿਲੇ ਆਪਾਂ ਵੀਡੀਓ ਵੱਲ ਚੱਲਦੇ ਹਾਂ।
ਬਲੋਚਿਸਤਾਨ ਦਾ Qazi Noor Muhammad 18ਵੀਂ ਸਦੀ 'ਚ ਇੱਕ ਕਿਤਾਬ ਲਿਖਦਾ। ਪੂਰੀ ਕਿਤਾਬ 'ਚ ਉਹ ਸਿੱਖਾਂ ਬਾਰੇ ਬਹੁਤ ਅਪਸ਼ਬਦ ਬੋਲਦਾ। ਸਿੱਖਾਂ ਨੂੰ ਉਹ ਲਾਹਨਤੀ, ਗੰਦੇ, ਕੁੱਤੇ ਤੇ ਕਾਲੇ ਮੂੰਹ ਵਾਲੇ ਬੁਲਾਉਂਦਾ। ਪਰ ਉਹੀ ਕਿਤਾਬ ਦੇ ਅਖੀਰ 'ਚ ਜਾ ਕੇ ਉਹ ਸਿੱਖਾਂ ਦੀ ਬਹਾਦਰੀ ਬਾਰੇ ਲਿਖਦਾ ਹੈ। ਹੁਣ ਇੱਕ ਸਿੱਖਾਂ ਦਾ ਕੱਟੜ ਦੁਸ਼ਮਣ ਸਿੱਖਾਂ ਦੀ ਬਹਾਦਰੀ ਬਾਰੇ ਕੀ ਲਿਖਦਾ ਹੈ? ਹੁਣ ਪਹਿਲਾਂ ਇਹ ਜਾਣਨਾ ਜ਼ਰੂਰੀ ਆ ਵੀ ਇਹ Qazi Noor Muhammad ਹੈ ਕੌਣ ਸੀ। 18ਵੀਂ ਸਦੀ 'ਚ ਜਦੋਂ ਅਹਿਮਦ ਸ਼ਾਹ ਅਬਦਾਲੀ ਭਾਰਤ ਤੇ ਸੱਤਵਾਂ ਹਮਲਾ ਕਰਦਾ ਤਾਂ ਉਹ ਸਿੱਖਾਂ ਨੂੰ ਮਾਰਨ ਦਾ, ਸਿੱਖਾਂ ਦੀ ਨਸਲ ਮਿਟਾਉਣ ਦਾ ਸੋਚ ਕੇ ਆਇਆ ਸੀਗਾ। ਤੇ ਅਹਿਮਦ ਸ਼ਾਹ ਅਬਦਾਲੀ ਦਾ ਜਵਾਈ ਨਾਸਿਰ ਖਾਨ, ਉਹ Qazi Noor Muhammad ਨੂੰ ਸਪੈਸ਼ਲੀ ਇਸ ਕਰਕੇ ਆਪਣੇ ਨਾਲ ਲੈ ਕੇ ਆਉਂਦਾ ਕਿ ਤੂੰ ਸਾਡੇ ਨਾਲ ਚੱਲ, ਕਿ ਸਾਡੀ ਜੰਗ ਹੋਣੀ ਆ ਸਿੱਖਾਂ ਨਾਲ, ਸਾਡੇ ਬਾਰੇ ਇੱਕ ਕਿਤਾਬ ਲਿਖੀਂ ਜਿਹਦੇ 'ਚ ਸਾਡੀ ਚੜ੍ਹਾਈ ਦਿਖਾਈਂ ਪੂਰੀ ਤੇ ਸਾਡੇ ਵੈਰੀਆਂ ਬਾਰੇ ਗਲਤ ਮਲਤ ਲਿਖੀਂ। Qazi Noor Muhammad ਫਿਰ ਅਬਦਾਲੀ ਤੇ ਸਿੱਖਾਂ ਦੀਆਂ ਜਿੰਨੀਆਂ ਵੀ ਝੜਪਾਂ ਹੋਈਆਂ, ਉਹਦੇ 'ਚ ਖੁਦ ਮੌਜੂਦ ਸੀਗਾ। ਇਹ ਸਾਰੀਆਂ ਜੰਗਾਂ ਤੋਂ ਬਾਅਦ ਜਦੋਂ ਇਹ ਵਾਪਸ ਜਾਂਦਾ ਤਾਂ ਵਾਪਸ ਜਾ ਕੇ ਇਹ ਕਿਤਾਬ ਲਿਖਦਾ ਹੈ ਫਾਰਸੀ ਦੀ Jangnama. ਉਹਦੇ 'ਚ ਜੋ ਇਹਨੂੰ ਕੰਮ ਦਿੱਤਾ ਹੋਇਆ ਸੀ ਉਹੀ ਕਰਦਾ ਹੈ। ਸਿੱਖਾਂ ਨੂੰ ਰੱਜ ਕੇ ਇਹ ਗਾਲਾਂ ਕੱਢਦਾ ਹੈ, ਬੁਰੇ ਬੁਰੇ ਸ਼ਬਦ ਬੋਲਦਾ ਹੈ, ਸੱਗ ਸੱਗ ਲਿਖਦਾ ਹੈ। ਸੱਗ ਦਾ ਮਤਲਬ ਫਾਰਸੀ 'ਚ ਹੁੰਦਾ ਹੈ ਕੁੱਤਾ। ਕਾਲੇ ਮੂੰਹ ਵਾਲੇ ਲਿਖਦਾ ਹੈ ਸਿੱਖਾਂ ਨੂੰ। ਸਾਰੀ ਕਿਤਾਬ 'ਚ ਸਿੱਖਾਂ ਨੂੰ ਗਾਲਾਂ ਕੱਢਣ ਵਾਲਾ ਕਿਤਾਬ ਦੇ ਆਖਰੀ ਪੰਨਿਆਂ ਤੇ ਆ ਕੇ ਉਹਦੀ ਜ਼ਮੀਰ ਤੇ ਇੱਕ ਐਸੀ ਸੱਟ ਵੱਜੀ ਕਿ ਉਹ ਸਿੱਖਾਂ ਦੀ ਬਹਾਦਰੀ ਬਾਰੇ ਲਿਖਦਾ ਹੈ, ਕਿਉਂਕਿ ਇਹਨੇ ਸਿੱਖਾਂ ਨੂੰ ਲੜਦਿਆਂ ਵੇਖਿਆ ਸੀ। ਅਬਦਾਲੀ ਦੀ ਲੱਖਾਂ ਦੀ ਫੌਜ ਨਾਲ ਜਦ ਮੁੱਠੀ ਭਰ ਗੁਰੂ ਦੇ ਸਿੰਘ ਲੜਦੇ ਸੀ ਤਾਂ ਉਹ ਇਹ ਕਿਵੇਂ ਬਿਆਨ ਕਰਦਾ ਹੈ, ਉਹ ਮੈਂ ਤੁਹਾਨੂੰ ਅੱਜ ਦੱਸਣ ਲੱਗਿਆ ਇਹਦੀ ਕਿਤਾਬ ਚੋਂ। ਇਹ ਲਿਖਦਾ ਹੈ ਕਿ ਸਗਾਂ ਰਾ ਮਗੋ ਸਾਗ ਕਿ ਹਸਤੰਦ ਸ਼ੇਰ, ਬਖੈਦਾਂ ਮਰਦਾਂ ਚ ਸ਼ੇਰਾਂ ਦਲੇਰ। ਇਹ ਕਹਿੰਦਾ ਇਹਨਾਂ ਨੂੰ ਕੁੱਤੇ ਕਹਿਣਾ ਬਿਲਕੁਲ ਗਲਤ ਆ, ਕਿਉਂਕਿ ਇਹ ਸ਼ੇਰ ਨੇ, ਇਹ ਜੰਗ ਦੇ ਮੈਦਾਨ 'ਚ ਦਲੇਰ ਸ਼ੇਰਾਂ ਵਾਂਗ ਲੜਦੇ ਨੇ। ਇਹ ਕਹਿ ਰਿਹਾ ਸਿੱਖਾਂ ਦਾ ਕੱਟੜ ਦੁਸ਼ਮਣ। ਅਗਲੀ ਲਾਈਨ ਇਹ ਕਹਿੰਦਾ ਹੈ, ਸਰੇ ਨੇਜ਼ਾ ਬਾਜ਼ੀ ਦਰ ਅਰੰਦੇ ਦਸਤ, ਅਗਰ ਕੋ ਕਾਫ ਅਸਤ ਜਹਿਮ ਬੁਰਦੰਦ। ਕਹਿੰਦਾ ਜਦੋਂ ਇਹ ਆਪਣੇ ਨੇਜੇ ਦਾ ਮੂੰਹ ਆਸਮਾਨ ਵੱਲ ਕਰਦੇ ਨੇ ਤਾਂ ਇਹਨਾਂ ਦੇ ਸਾਹਮਣੇ ਚਾਹੇ ਪਹਾੜ ਵੀ ਆ ਜੇ, ਇਹ ਉਹਨੂੰ ਵੀ ਪਾੜ ਸੁੱਟਦੇ ਨੇ। ਇਹ ਲਿਖ ਰਿਹਾ Qazi Noor Muhammad 18ਵੀਂ ਸਦੀ ਦੇ ਉਹ ਬਹਾਦਰ ਸਿੰਘਾਂ ਦੇ ਬਾਰੇ। ਹੁਣ ਸੋਚ ਕੇ ਦੇਖੋਗੇ, ਜਿਹੜਾ ਬੰਦਾ ਆਇਆ ਹੀ ਇਹਨਾਂ ਦੀ ਬਦਨਾਮੀ ਕਰਨ ਸੀ, ਉਹ ਵੀ ਰਹਿ ਨਹੀਂ ਸਕਿਆ। ਸਿੰਘਾਂ ਨੂੰ ਜੰਗ ਦੇ ਮੈਦਾਨ 'ਚ ਲੜਦਿਆਂ ਦੇਖ ਕੇ ਉਹ ਇਹਨਾਂ ਦੀ ਬਹਾਦਰੀ ਦੇ ਕਿੱਸੇ ਲਿਖਣ ਤੋਂ ਰੁਕ ਨਹੀਂ ਪਾਇਆ। ਅੱਗੇ ਕੀ ਲਿਖਦਾ ਹੈ Qazi Noor Muhammad, ਫਾਰਸੀ ਤੋਂ ਪੰਜਾਬੀ ਚ ਟਰਾਂਸਲੇਟ ਕੀਤਾ ਹੋਇਆ ਹੈ, ਉਹ ਤੁਹਾਨੂੰ ਪੂਰਾ ਪੜ੍ਹ ਕੇ ਸੁਣਾਉਣੇ ਆ। ਇਹ ਲਿਖਦਾ ਹੈ, ਕਹਿੰਦਾ ਜੇ ਤੁਸੀਂ ਢੰਗ ਦੇ ਯੁੱਧ ਦੀ ਇੱਛਾ ਰੱਖਦੇ ਹੋ ਤਾਂ ਆਓ, ਕਹਿੰਦਾ ਮੈਦਾਨ 'ਚ ਆਓ ਤੇ ਇਹਨਾਂ ਦੇ ਸਾਹਮਣੇ ਖੜੇ ਹੋ ਜਾਓ। ਕਹਿੰਦਾ ਲੜਾਈ ਦੇ ਤੁਹਾਨੂੰ ਇਹ ਇਹੋ ਜਿਹੇ ਪੈਂਤਰੇ ਦਿਖਾਉਣਗੇ ਨਾ ਕਿ ਸਾਰੇ ਵਾਹ ਵਾਹ ਕਰਨ ਉੱਠਣਗੇ। ਅੱਗੇ ਇਹ ਲਿਖਦਾ ਹੈ, ਕਹਿੰਦਾ ਜੇ ਤੁਸੀਂ ਲੜਾਈ ਦਾ ਢੰਗ ਸਿੱਖਣਾ ਤਾਂ ਇਹਨਾਂ ਕੋਲੋਂ ਸਿੱਖੋ। ਕਹਿੰਦਾ ਵੈਰੀ ਦੇ ਸਾਹਮਣੇ ਮਰਦਾਂ ਵਾਂਗ ਕਿਵੇਂ ਖੜੇ ਹੋਣਾ ਇਹ ਇਹਨਾਂ ਤੋਂ ਸਿੱਖੋ। ਕਹਿੰਦਾ ਮੈਦਾਨੇ ਜੰਗ ਚੋਂ ਸਹੀ ਸਲਾਮਤ ਕਿਵੇਂ ਨਿਕਲਣਾ ਇਹਨਾਂ ਤੋਂ ਸਿੱਖੋ। ਹੁਣ ਅੱਗੇ ਕੀ ਲਿਖਦਾ ਹੈ ਉਹ? ਅੱਗੇ ਲਿਖਦਾ ਹੈ, ਕਹਿੰਦਾ ਸਿੰਘ ਇਹਨਾਂ ਦਾ ਇੱਕ ਨਾਂ ਹੈ, ਇਹ ਇਨਸਾਫ ਨਹੀਂ ਕਿ ਸਿੰਘ ਨੂੰ ਸਗ ਪੜਿਆ ਜਾਵੇ। ਹੁਣ ਇਹ ਆਪਦੀ ਗਲਤੀ ਦਾ ਵੀ ਪਛਤਾਵਾ ਕਰਦਾ ਹੈ, ਕਿਉਂਕਿ ਉਸ ਟਾਈਮ ਤੇ ਜਿਹੜੇ ਕੱਟੜਪੰਥੀ ਸੀਗੇ, ਜਿਹੜੇ ਸਿੱਖਾਂ ਨੂੰ, ਸਿੰਘਾਂ ਨੂੰ ਨਫ਼ਰਤ ਕਰਦੇ ਸੀ, ਉਹ ਮਜ਼ਾਕ ਉਡਾਉਂਦੇ ਸੀ, ਉਹ ਸੱਗ ਲਿਖ ਦਿੰਦੇ ਸੀ। ਸਿੰਘ ਪੰਜਾਬੀ 'ਚ ਸੀ, ਫਾਰਸੀ ਦਾ ਸ਼ਬਦ ਹੈ ਸੱਗ, ਸੱਗ ਦਾ ਮਤਲਬ ਹੁੰਦਾ ਹੈ ਕੁੱਤਾ। ਇਹਨੇ ਵੀ ਬਹੁਤ ਲਿਖਿਆ ਹੈ ਆਪਦੀ ਕਿਤਾਬ 'ਚ। ਤਾਂ ਇੱਥੇ ਇਹ ਬਹਾਦਰ ਕੌਮ ਬਾਰੇ ਲਿਖ ਰਿਹਾ ਹੈ ਕਿ ਇਹਨਾਂ ਨੂੰ ਸੱਗ ਲਿਖਣਾ ਗਲਤ ਆ, ਕਿ ਸਿੰਘ, ਸਿੰਘ ਇਹਨਾਂ ਦਾ ਨਾਂ ਆ। ਅੱਗੇ ਇਹ ਲਿਖਦਾ ਹੈ, ਕਹਿੰਦਾ ਜਦ ਇਹ ਹਿੰਦ ਦੀ ਤਲਵਾਰ ਹੱਥ 'ਚ ਫੜਦੇ ਨੇ ਤਾਂ ਹਿੰਦ ਤੋਂ ਸਿੰਧ ਤੱਕ ਧਰਤੀ ਕੰਬ ਜਾਂਦੀ ਆ। ਕਹਿੰਦਾ ਜਦੋਂ ਇਹ ਕਮਾਨ ਖਿੱਚਦੇ ਆ ਨਾ ਤਾਂ ਉਹ ਤੇ ਵੈਰੀ ਮਾਰ ਤੀਰ ਨੂੰ ਚਾੜਦੇ ਨੇ। ਮਤਲਬ ਕਿ ਜਦੋਂ ਇਹ ਤੀਰ ਚਾੜਦੇ ਨੇ ਆਪਦੇ ਕਮਾਨ ਤੇ ਤਾਂ ਇਹਨਾਂ ਦੇ ਤੀਰ ਦਾ ਨਾਮ ਹੁੰਦਾ ਵੈਰੀ ਮਾਰ, ਕਿ ਉਹ ਖਾਲੀ ਨਹੀਂ ਜਾਂਦਾ ਕਿ ਆਪਦੇ ਵੈਰੀ ਨੂੰ ਮਾਰੇ ਬਿਨਾਂ ਸੁੱਕਾ ਹੀ ਚਲਿਆ ਜਾਵੇ। ਇਹ ਲਿਖਦਾ ਹੈ Qazi Noor Muhammad. ਅੱਗੇ ਕੀ ਲਿਖਦਾ ਇਹ? ਕਹਿੰਦਾ ਇਹਨਾਂ ਹਥਿਆਰਾਂ ਨੂੰ ਛੱਡ ਕੇ ਜੇ ਲੜਾਈ ਵੇਲੇ ਕਿਤੇ ਇਹ ਬੰਦੂਕ ਫੜ ਲੈਣ ਤਾਂ ਮੈਦਾਨ 'ਚ ਬੁੱਕਦੇ ਸ਼ੇਰਾਂ ਵਾਂਗ ਨਾਅਰੇ ਮਾਰਦੇ ਫਿਰਦੇ ਆ, ਨੱਚਦੇ ਫਿਰਦੇ ਆ। ਕਹਿੰਦਾ ਤੁਸੀਂ ਕਹਿੰਦੇ ਹੋ ਕਿ ਬੰਦੂਕ ਪੁਰਾਣੇ ਸਮਿਆਂ ਵੇਲੇ ਦੀ ਆ, ਪਰ ਮੈਨੂੰ ਲੱਗਦਾ ਕਿ ਇਹਨਾਂ ਨੇ ਬਣਾਈ ਆ, ਕਿਉਂਕਿ ਮੈਂ ਇਹਨਾਂ ਤੋਂ ਚੰਗੀ ਬੰਦੂਕ ਚਲਾਉਂਦੇ ਕਿਸੇ ਨੂੰ ਦੇਖਿਆ ਨਹੀਂ। ਕਹਿੰਦਾ ਜੇ ਕਿਤੇ ਜੰਗ ਦੇ ਮੈਦਾਨ 'ਚ ਇਹ ਹਾਰ ਵੀ ਜਾਣ ਨਾ, ਤਾਂ ਆਪਦੀ ਹਾਰ ਨੂੰ ਵੀ ਇਹ ਹਾਰ ਨਹੀਂ ਮੰਨਦੇ। ਹੁਣ ਇਹ ਚੀਜ਼ ਸੋਚਣ ਵਾਲੀ ਆ ਕਿ ਉਹਨੂੰ ਕੀ ਲੋੜ ਆ, ਦੁਸ਼ਮਣ ਬੰਦਾ ਉਹ, ਕਿੱਡੀ ਵੱਡੀ ਚੀਜ਼ ਅਬਜ਼ਰਵ ਕੀਤੀ ਆ ਉਹਨੇ ਕਿ ਇਹ ਹਾਰ ਵੀ ਜਾਂਦੇ ਆ ਨਾ, ਇਹ ਆਪਦੀ ਹਾਰ ਨੂੰ ਵੀ ਹਾਰ ਨਹੀਂ ਮੰਨਦੇ।
ਸਿੱਖਾਂ ਬਾਰੇ ਇੱਕ ਦੁਸ਼ਮਣ ਕੀ ਸੋਚ ਰਿਹਾ ਕਿ ਇਹ ਹਾਰ ਨੂੰ ਵੀ ਹਾਰ ਨਹੀਂ ਮੰਨਦੇ। ਪਰ ਅੱਜ ਕੱਲ੍ਹ ਨਿੱਕੀ ਮੋਟੀ ਹਾਰ ਤੇ ਕਈ ਲੋਕ ਹੌਸਲਾ ਛੱਡ ਜਾਂਦੇ ਨੇ ਕਿ ਅਸੀਂ ਹਾਰ ਗਏ ਹਾਂ, ਅਸੀਂ ਟੁੱਟ ਗਏ ਹਾਂ। ਪਰ ਦੇਖੋ ਤੁਹਾਡੇ ਦੁਸ਼ਮਣ, ਤੁਹਾਡੇ ਵੈਰੀ ਤੁਹਾਡੇ ਬਾਰੇ ਕੀ ਲਿਖਦੇ ਨੇ, ਇਤਿਹਾਸ ਚੋਂ ਪੜ੍ਹ ਕੇ ਦੇਖੋ, ਫਿਰ ਆਪਾਂ ਨੂੰ ਇਹ ਹਾਰਾਂ ਹਾਰਾਂ ਨਹੀਂ ਲੱਗਣਗੀਆਂ। ਅੱਗੇ ਇਹ ਲਿਖਦਾ ਹੈ, ਇਸੇ ਹੀ ਲਾਈਨ ਨੂੰ ਉਹ ਕੰਟੀਨਿਊ ਕਰਦਾ ਹੈ, ਕਹਿੰਦਾ ਜੇ ਕਿਤੇ ਇਹ ਜੰਗ 'ਚ ਹਾਰ ਵੀ ਜਾਣ ਤਾਂ ਆਪਦੀ ਹਾਰ ਨੂੰ ਇਹ ਹਾਰ ਨਹੀਂ ਸਮਝਦੇ। ਕਹਿੰਦਾ ਹਾਰਨਾ ਵੀ ਇਹਨਾਂ ਦੇ ਲੜਨ ਦੀ ਕੋਈ ਚਲਾਕੀ ਆ। ਕਹਿੰਦਾ ਦੂਸਰੀ ਵਾਰ ਜਦ ਆਓਗੇ ਨਾ, ਇਹਨਾਂ ਤੋਂ ਡਰੋ, ਇਹਨਾਂ ਤੋਂ ਪਹਿਲੀ ਵਾਰ ਨਾਲੋਂ ਵੀ ਜ਼ਿਆਦਾ ਡਰੋ। ਸੋਚੋ, ਕਹਿੰਦਾ ਜਿਹੜੇ ਹਾਰ ਵੀ ਜਾਂਦੇ ਨੇ ਨਾ, ਇਹ ਕੋਈ ਚਲਾਕੀ ਕਰਦੇ ਆ, ਕਹਿੰਦਾ ਹਾਰਦੇ ਨਹੀਂ ਇਹ। ਕਹਿੰਦਾ ਜਦੋਂ ਦੂਜੀ ਵਾਰ ਆਉਣੇ ਹੋ ਨਾ, ਕਿਸੇ ਭੁਲੇਖੇ 'ਚ ਨਾ ਰਹਿ ਜਿਓ। ਦੂਜੀ ਵਾਰ ਜਦੋਂ ਆਉਂਗੇ ਨਾ, ਆਉਣੇ ਹੋ ਇਹਨਾਂ ਨਾਲ ਲੜਨ, ਐ ਨਾ ਸਮਝੋ ਵੀ ਇਹ ਹਾਰੇ ਹੋਏ ਨੇ। ਕਹਿੰਦਾ ਹੋਰ ਤਕੜੇ ਹੋ ਕੇ ਆਓ, ਤੁਹਾਡੇ ਸਾਰੇ ਭੁਲੇਖੇ ਕੱਢ ਦੇਣਗੇ। ਇਹ ਲਿਖਦਾ Qazi Noor Muhammad 18ਵੀਂ ਸਦੀ ਦੇ ਸਿੰਘਾਂ ਬਾਰੇ। 18ਵੀਂ ਸਦੀ ਦੇ ਉਹ ਸਿੰਘ ਜਿਨ੍ਹਾਂ ਨੇ 80 ਸਾਲ ਤਲਵਾਰ ਆਪਦੀ ਮਿਆਨ 'ਚ ਨਹੀਂ ਪਾਈ। ਆਪਾਂ ਕਹਿੰਦੇ ਆ ਨਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਲਿਆਉਣ 'ਚ ਇਹ ਯੋਧਿਆਂ ਦਾ ਬਹੁਤ ਵੱਡਾ ਹੱਥ ਸੀ। ਜੰਗਲਾਂ 'ਚ ਰਹਿ ਕੇ ਇੱਕ ਇੱਕ ਟਾਈਮ ਦੀ ਰੋਟੀ ਖਾ ਕੇ, ਇਕੱਲੇ ਛੋਲਿਆਂ ਦੇ ਦਾਣੇ ਖਾ ਖਾ ਕੇ, ਘੋੜਿਆਂ ਦੀਆਂ ਕਾਠੀਆਂ ਤੇ ਸੌਂ ਸੌਂ ਕੇ ਇਹਨਾਂ ਨੇ ਜੰਗ ਜਾਰੀ ਰੱਖੀ, ਤਾਂ ਕਰਕੇ ਖਾਲਸੇ ਦਾ ਰਾਜ ਆਇਆ ਸੀਗਾ ਉਸ ਟਾਈਮ ਤੇ। ਹੁਣ ਜਿਹੜੀ ਅੱਗੇ ਚੀਜ਼ ਲਿਖਦਾ ਹੈ ਸਿੱਖਾਂ ਬਾਰੇ, ਉਹ ਸੋਚ ਕੇ ਦੇਖਿਓ, ਲੜਾਈ ਤੋਂ ਅਲੱਗ ਆ। ਉਹ ਕਹਿੰਦਾ ਹੈ ਕਿ ਮੈਂ ਬਹੁਤ ਸੂਰਮੇ ਦੇਖੇ ਨੇ, ਕਹਿੰਦਾ ਬਾਕੀ ਸੂਰਮਿਆਂ ਨਾਲੋਂ ਇਹਨਾਂ ਦੀ ਆਹ ਚੀਜ਼ ਬਹੁਤ ਅੱਡ ਆ। ਕਹਿੰਦਾ ਉਹ ਹੋਰ ਕਿਸੇ 'ਚ ਨਹੀਂ ਦੇਖੀ ਮੈਂ। ਉਹ ਕੀ ਚੀਜ਼ ਆ? ਉਹ ਲਿਖਦਾ ਹੈ, ਕਹਿੰਦਾ ਇਹਨਾਂ ਦੀ ਲੜਾਈ ਤੋਂ ਬਿਨਾਂ ਇੱਕ ਹੋਰ ਨੁਕਤਾ ਸੁਣੋ, ਕਹਿੰਦਾ ਜਿਸ ਵਿੱਚ ਇਹ ਸਾਰੇ ਸੂਰਮਿਆਂ ਨਾਲੋਂ ਅੱਡ ਨੇ। ਕਹਿੰਦਾ ਇਹ ਬੁਜ਼ਦਲਾਂ ਨੂੰ ਨਹੀਂ ਮਾਰਦੇ, ਜਿਹੜਾ ਮੈਦਾਨ ਛੱਡ ਕੇ ਭੱਜ ਜਾਏ ਉਹਦਾ ਪਿੱਛਾ ਨਹੀਂ ਕਰਦੇ, ਔਰਤਾਂ ਦੇ ਗਹਿਣੇ ਤੇ ਇੱਜ਼ਤ ਨਹੀਂ ਲੁੱਟਦੇ, ਭਾਵੇਂ ਉਹ ਸਵਾਣੀ ਹੋਵੇ ਜਾਂ ਭਾਵੇਂ ਗੋਲੀ। ਹੁਣ ਅੱਜ ਦੇ ਟਾਈਮ 'ਚ ਵੀ ਆਪਾਂ ਦੇਖਦੇ ਹਾਂ ਪੂਰੀ ਦੁਨੀਆ 'ਚ ਸਿੱਖ ਕਮਿਊਨਿਟੀ ਦੀ ਕਿਵੇਂ ਲੋਕ ਇੱਜ਼ਤ ਕਰਦੇ ਨੇ। ਕੋਈ ਵੀ ਧੀ ਭੈਣ ਜੇ ਅਨਸੇਫ ਫੀਲ ਕਰੇ ਤਾਂ ਉਹ ਸੋਚਦੀ ਆ ਕਿ ਜੇ ਕੋਈ ਸਰਦਾਰ ਮੇਰੇ ਕੋਲ ਖੜਾ ਤਾਂ ਮੈਂ ਸੇਫ ਹਾਂ। ਇਹ ਕਿੱਥੋਂ ਆਈ ਆ ਚੀਜ਼? ਕਿਉਂ ਆਪਾਂ ਨੂੰ ਇਹ ਰੁਤਬਾ ਦਿੱਤਾ ਜਾਂਦਾ? ਇਹ ਬਖਸ਼ਿਆ ਹੈ ਆਪਾਂ ਨੂੰ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ, ਜਿਨ੍ਹਾਂ ਨੇ ਜ਼ਮੀਨ ਤੋਂ ਚੱਕ ਕੇ ਗਰੀਬ ਗੁਰਬਿਆਂ ਨੂੰ ਬਾਦਸ਼ਾਹੀਆਂ ਦਿੱਤੀਆਂ, ਪਾਤਸ਼ਾਹੀਆਂ ਦਿੱਤੀਆਂ। ਉਸ ਤੋਂ ਬਾਅਦ ਗੁਰੂ ਦੇ ਉਹ ਸਿੰਘਾਂ ਨੇ ਜਦੋਂ ਇਲਾਕੇ ਫਤਿਹ ਕੀਤੇ, ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ, ਵੱਡੇ ਵੱਡੇ ਇਲਾਕੇ ਜਿੱਤੇ, ਅਫਗਾਨ ਤੱਕ ਜਿੱਤੇ, ਤਾਂ ਉਹਨਾਂ ਨੇ ਕਦੇ ਕਿਸੇ ਦੁਸ਼ਮਣ ਦੀ ਧੀ ਭੈਣ ਨੂੰ ਹੱਥ ਨਹੀਂ ਸੀ ਪਾਇਆ। ਜਦੋਂ ਸਾਡਾ ਸ਼ੇਰ ਜਰਨੈਲ ਹਰੀ ਸਿੰਘ ਨਲਵਾ ਅਫਗਾਨ ਤੱਕ ਜਿੱਤ ਆਉਂਦਾ ਸੀ, ਦਰਾ ਖੈਬਰ ਤੱਕ ਖਾਲਸਾ ਰਾਜ ਦੇ ਝੰਡੇ ਗੱਡ ਆਉਂਦਾ ਸੀ, ਤਾਂ ਉਹ ਆਪਣੀ ਫੌਜ ਨੂੰ ਸਪੈਸ਼ਲ ਕਹਿੰਦਾ ਸੀ ਕਿ ਕਿਸੇ ਵੀ ਧੀ ਭੈਣ ਦੀ ਇੱਜ਼ਤ ਨਹੀਂ ਲੁੱਟਣੀ ਹੈ, ਕਿ ਵੈਰੀਆਂ ਦੀਆਂ ਧੀਆਂ ਭੈਣਾਂ ਵੀ ਆਪਣੀਆਂ ਧੀਆਂ ਭੈਣਾਂ ਹੀ ਨੇ।
ਕਿਆ ਬਾਤ ਹੈ।
ਜਦੋਂ ਨਾਦਰ ਸ਼ਾਹ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ ਹਿੰਦੂ ਬੀਬੀਆਂ ਨੂੰ ਚੱਕ ਕੇ ਲੈ ਜਾਂਦੇ ਸੀ, ਤਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵਰਗੇ ਸਿੱਖ ਯੋਧੇ ਉਹ ਹਿੰਦੂ ਬੀਬੀਆਂ ਨੂੰ ਇਹਨਾਂ ਤੋਂ ਛੁਡਾ ਕੇ ਆਪਣੇ ਖਰਚੇ ਤੇ ਉਹਨਾਂ ਦੇ ਘਰ ਛੱਡ ਕੇ ਆਉਂਦੇ ਸੀ। ਤਾਂ ਇਹ ਜਿਹੜੀਆਂ ਅੱਜ ਇੱਜ਼ਤਾਂ ਤੇ ਰੁਤਬਾ ਮਿਲ ਰਿਹਾ ਨਾ, ਇਹ ਉਹ ਸਿੱਖ ਯੋਧਿਆਂ ਤੇ ਸਾਡੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੀ ਦੇਣ ਆ। ਇਹ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਇਹਦੀ ਕਦਰ ਕਰਨੀ ਚਾਹੀਦੀ ਆ। ਇੱਦਾਂ ਦਾ ਹੀ ਕਿਰਦਾਰ ਦਿਖਾਉਣਾ ਚਾਹੀਦਾ ਹੈ ਤਾਂ ਜੋ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਇੱਜ਼ਤ ਐਵੇਂ ਹੀ ਬਣੀ ਰਹੇ। ਅੱਗੇ ਫਿਰ ਇਹ ਲਿਖਦਾ ਹੈ, ਕਹਿੰਦਾ ਇਹਨਾਂ ਦਾ ਪੰਥ ਨਾਨਕ ਤੋਂ ਸ਼ੁਰੂ ਹੋਇਆ, ਜਿਸ ਨੇ ਇਹਨਾਂ ਨੂੰ ਇੱਕ ਨਿਰਾਲਾ ਪੰਥ ਦਿੱਤਾ। ਕਹਿੰਦਾ ਉਸ ਤੋਂ ਬਾਅਦ ਇਹਨਾਂ ਦਾ ਇੱਕ ਗੁਰੂ ਗੋਬਿੰਦ ਸਿੰਘ ਹੋਇਆ, ਜੋ ਇਹਨਾਂ ਨੂੰ ਸਿੰਘ ਦੀ ਪਦਵੀ ਦੇ ਕੇ ਸ਼ੇਰ ਬਣਾ ਗਿਆ। ਸੋਚ ਕੇ ਦੇਖੋ, ਹੁਣ ਦੁਸ਼ਮਣਾਂ ਨੂੰ ਵੀ ਪਤਾ ਕਿ ਇਹ ਤਾਕਤ ਕਿੱਥੋਂ ਆਈ ਆ, ਤੇ ਆਪਣੇ ਹੀ ਕਮਿਊਨਿਟੀ ਦੇ ਕੁਝ ਲੋਕਾਂ ਨੂੰ ਇਹ ਚੀਜ਼ ਦਾ ਅਹਿਸਾਸ ਨਹੀਂ ਹੈ ਕਿ ਇਹ ਤਾਕਤ ਕੀ ਆ ਤੇ ਇਹ ਕਿੱਥੋਂ ਆਈ ਆ। ਇਹ ਦਲੇਰੀ ਤੇ ਅਣਖ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਖਸ਼ੀ ਹੋਈ ਆ, ਜਿਹੜੀ ਸਿੱਖਾਂ ਦੇ DNA ਚੋਂ ਕਦੇ ਨਹੀਂ ਮੁੱਕ ਸਕਦੀ। ਅੱਗੇ ਫਿਰ ਇਹ ਕੀ ਲਿਖਦਾ ਹੈ, ਕਹਿੰਦਾ ਇਹ ਹਿੰਦੂਆਂ ਵਿੱਚੋਂ ਨਹੀਂ ਹਨ, ਇਹਨਾਂ ਭੈੜਿਆਂ ਦਾ ਪੰਥ ਵੱਖਰਾ ਹੀ ਹੈ। ਤਾਂ ਇਹ ਸੀ Qazi Noor Muhammad ਦੀ ਲਿਖੀ ਕਿਤਾਬ Jangnama ਦੇ ਅਖੀਰਲੇ ਪੰਨਿਆਂ 'ਚ ਜਿਹੜਾ ਉਹਨੇ ਸਿੰਘਾਂ ਦੀ ਬਹਾਦਰੀ ਬਾਰੇ ਸ਼ੇਅਰ ਲਿਖੇ ਨੇ। ਇੱਕ ਦੁਸ਼ਮਣ ਵੀ ਸਿੰਘਾਂ ਦੀ ਬਹਾਦਰੀ ਦਾ ਕਾਇਲ ਹੋ ਗਿਆ। ਪਰ ਇੱਥੇ ਇੱਕ ਇਤਿਹਾਸਕਾਰ ਦੀ ਇਮਾਨਦਾਰੀ ਦੇਖੋ, ਜੋ ਉਹਨੇ ਮਹਿਸੂਸ ਕੀਤਾ ਉਹ ਉਹਨੇ ਲਿਖ ਦਿੱਤਾ। ਜੋ ਸਿੰਘਾਂ ਦਾ ਕਿਰਦਾਰ ਉਹਨੇ ਦੇਖਿਆ, ਮਹਿਸੂਸ ਕੀਤਾ, ਉਹ ਉਹਨੇ ਪੂਰਾ ਹੂਬਹੂ ਲਿਖ ਦਿੱਤਾ। ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਅੱਗੇ ਵੀ ਭੇਜ ਸਕਦੇ ਹੋ। ਸਿੱਖ ਇਤਿਹਾਸ।
ਲਓ ਬਈ, ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਵੋ। ਅੱਛਾ, ਇਹ Qazi Noor Muhammad ਇਹ ਮਤਲਬ ਓਪਨਰ ਸੀ
ਹੂੰ ਹੂੰ
ਤੇ ਉਹਨੇ ਜਿਹੜੀ ਕਿਤਾਬ ਲਿਖੀ ਹੈ, ਸ਼ੁਰੂ 'ਚ ਤੇ ਉਹਨੇ ਬੜੇ ਬੁਰੇ ਸ਼ਬਦ ਜਿਹੜੇ ਨੇ, ਮਾੜੇ ਸ਼ਬਦ ਇਸਤੇਮਾਲ ਕੀਤੇ ਨੇ ਸ਼ੁਰੂ ਦੇ ਵਿੱਚ, ਲੇਕਿਨ ਅਖੀਰ ਤੇ ਜਾ ਕੇ ਵੇਖੋ, ਕਿਤਾਬ ਉਹਨੇ ਕੋਈ ਇੱਕ ਦਿਹਾੜੀ ਤੇ ਨਹੀਂ ਲਿਖ ਲਈ ਹੋਣੀ।
ਹੂੰ ਵੈਰ ਪੁਗਾਇਆ ਸ਼ੁਰੂ ਸ਼ੁਰੂ ਦੇ ਵਿੱਚ ਉਹਨੇ ਰੱਜ ਕੇ। ਨਹੀਂ ਲਿਖੀ ਬਿਲਕੁਲ।
ਠੀਕ ਹੈ, ਉਹਨੂੰ ਕੋਈ ਸਾਲ ਲੱਗਾ ਹੋਏਗਾ, ਕੋਈ 6 ਮਹੀਨੇ ਲੱਗੇ ਹੋਣਗੇ ਉਸ ਸਮੇਂ ਦੇ ਵਿੱਚ।
ਹਾਂਜੀ।
ਤੇ ਉਹ ਫਿਰ ਜਿਵੇਂ ਜਿਵੇਂ ਅੱਗੇ ਲਿਖਦਾ ਗਿਆ, ਲਿਖਦਾ ਗਿਆ, ਫਿਰ ਅਖੀਰ ਤੇ ਜਾ ਕੇ ਉਹਨੂੰ ਰਿਅਲਾਈਜ਼ ਹੋਇਆ ਕਿ ਯਾਰ ਇਸ ਕੌਮ ਦੀ
ਮੈਂ ਕਿੰਨਾ ਝੂਠ ਲਿਖ ਰਿਹਾ ਵਾਂ।
ਜਿਹੜੀ ਬਹਾਦਰੀ ਹੈ ਨਾ, ਉਹਦੇ ਬਾਰੇ ਵੀ ਲਿਖੀਏ, ਉਹਦੇ ਬਾਰੇ ਚ ਲਿਖੀਏ ਕਿ ਕੀ ਹੈ, ਕਿਵੇਂ ਲੜਦੇ ਨੇ ਸ਼ੇਰਾਂ ਵਾਂਗੂ ਤੇ ਮਤਲਬ ਕਿਸ ਤਰ੍ਹਾਂ।
ਹਾਂ, ਉਸ ਬਾਰੇ ਚ ਵੀ ਲਿਖੀ ਹੈ।
ਉਹ ਫਿਰ ਸਾਰਾ ਉਹਨਾਂ ਨੇ ਅਖੀਰ ਤੇ ਜਾ ਕੇ ਜਿਹੜਾ ਉਹ ਲਿਖਿਆ। ਔਰ ਕਹਿੰਦੇ ਨੇ ਜਿਹੜੇ ਸਿੱਖ ਇਤਿਹਾਸ ਹੈ ਨਾ, Sikh History ਹੈ, ਮੋਸਟਲੀ ਉਹ ਸਿੱਖਾਂ ਨੇ ਨਹੀਂ ਲਿਖੀ।
ਹਾਂ। ਨਹੀਂ, ਹਾਂ।
ਉਹ ਦੂਜੀ ਆ, ਮਤਲਬ ਜਾਂ ਤੇ ਉਹ ਅੰਗਰੇਜ਼ਾਂ ਨੇ ਲਿਖੀ ਹੋਏਗੀ ਜਾਂ ਕਿ ਦੂਸਰੇ ਜਿਹੜੇ ਉਹਨਾਂ ਦੇ ਓਪੋਨੈਂਟਸ ਮੁਸਲਮਾਨਾਂ ਨੇ, ਰਾਈਟਰਾਂ ਨੇ ਵੀ ਲਿਖੀਆਂ ਨੇ।
ਜਾਂ ਮੁਸਲਮਾਨ ਰਾਈਟਰ ਹੋਣਗੇ।
ਬਹੁਤ ਸਾਰੀਆਂ ਹਿਸਟਰੀ ਜਿਹੜੀ ਹੈ ਮੁਸਲਮਾਨ ਰਾਈਟਰਸ ਨੇ ਲਿਖੀ ਹੈ, ਕੁਛ ਹਿੰਦੂ ਰਾਈਟਰਸ ਨੇ ਵੀ ਸ਼ਾਇਦ ਲਿਖੀਆਂ ਹੋਣਗੀਆਂ ਕਿਤਾਬਾਂ, ਤੇ ਸਿੱਖ ਜਿਹੜੇ ਰਾਈਟਰ ਸਨ ਉਹ ਵੀ ਉਹਨਾਂ ਵੀ ਲਿਖੀਆਂ। ਲੇਕਿਨ ਉਸ ਸਮੇਂ ਦੇ ਵਿੱਚ ਤੁਸੀਂ ਵੇਖ ਲਵੋ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਟਾਈਮ ਸੀ, ਉਹਦੇ ਵਿੱਚ ਪੰਜਾਬ ਦੇ ਉੱਤੇ ਮਤਲਬ ਕਿ ਕਿੰਨਾ, ਉਦੋਂ ਮੈਂ ਇੱਕ ਵਲੌਗ ਵੇਖਣ ਡਿਆ ਸਾਂ, ਉਹ ਫਲੌਪ ਯੂਟਿਊਬਰ ਆਇਆ ਇੱਧਰ ਪਾਕਿਸਤਾਨ ਦੇ ਵਿੱਚ ਆਇਆ ਸੀ।
ਅੱਛਾ।
ਕਿ ਉਸ ਟਾਈਮ ਦੇ ਵਿੱਚ ਤੁਸੀਂ ਵੇਖੋ ਕਿ ਜਿੱਥੇ ਮਸਜਿਦ ਹੈ, ਨਾਲ ਗੁਰਦੁਆਰਾ ਵੀ ਹੋਏਗਾ, ਨਾਲ ਤੁਹਾਨੂੰ ਹਿੰਦੂ ਟੈਂਪਲ ਵੀ ਨਜ਼ਰ ਆਉਣਗੇ। ਮਤਲਬ ਸਭ ਨੂੰ
ਆਜ਼ਾਦੀ ਦੇ ਦਿੱਤੀ।
ਹਾਂ ਹਾਂ, ਯਕਸਾਂ ਯਕਸਾਂ ਉਹਨਾਂ ਦੇ ਜਿਹੜੇ ਹਕੂਕ ਸੀਗੇ ਉਹਨਾਂ ਨੂੰ ਦਿੱਤੇ।
ਆਜ਼ਾਦੀ ਇੰਨੀ ਸੀ, ਉਹ ਸਭ ਨੂੰ ਦਿੱਤੀ ਸੀ, ਡਜ਼ਨਟ ਮੈਟਰ। ਔਰ ਤੁਸੀਂ ਸ਼ਾਹੀ ਕਿਲ੍ਹਾ ਨਾ, ਸ਼ਾਹੀ ਕਿਲ੍ਹਾ ਜਿੱਥੋਂ ਆਪਰੇਟ ਹੁੰਦਾ ਸੀ ਸਾਰਾ ਕੁਝ ਮਹਾਰਾਜਾ ਰਣਜੀਤ ਸਿੰਘ ਹੋਣਾ ਦਾ, ਮਤਲਬ ਟੋਟਲ ਅਗਰ ਕਹਿ ਲਓ ਕਿ ਲਾਹੌਰ ਦੇ ਉੱਤੇ ਉੱਥੋਂ ਆਪਰੇਟ ਕਰਦੇ ਹੁੰਦੇ ਸਨ ਸਾਰਾ।
ਹਾਂਜੀ। ਹਾਂ।
ਸ਼ਾਹੀ ਕਿਲ੍ਹੇ ਤੁਸੀਂ ਵੀ ਗਏ ਹੋਣੇ ਹੋ, ਬਾਦਸ਼ਾਹੀ ਮਸਜਿਦ ਸਾਹਮਣੇ,
ਮੈਂ ਬਿਲਕੁਲ ਗਿਆ।
ਬਾਦਸ਼ਾਹੀ ਮਸਜਿਦ
ਬਿਲਕੁਲ।
ਉਹਦੇ ਬਿਲਕੁਲ ਨਾਲ ਗੁਰਦੁਆਰਾ ਵੀ ਤੁਹਾਨੂੰ ਨਜ਼ਰ ਆਏਗਾ,
ਹੈਗਾ, ਬਿਲਕੁਲ ਹੈਗਾ, ਗੁਰਦੁਆਰਾ ਸਾਹਿਬ ਹੈਗਾ ਉੱਥੇ।
ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਹੈ।
ਹੂੰ।
ਠੀਕ ਹੈ, ਇਹਦਾ ਮਤਲਬ ਕਿ ਉਦੋਂ ਫੁੱਲ ਰਸਾਈ ਸੀ ਸਾਰਿਆਂ ਨੂੰ। ਔਰ ਈਵਨ ਕਿ ਅਸੀਂ ਇੱਕ
ਜਿਸ ਤਰ੍ਹਾਂ ਹੁਣ ਇਸ ਟਾਈਮ ਆਪਾਂ ਪਾਕਿਸਤਾਨ ਦੇ ਵਿੱਚ ਇਹਨਾਂ ਦੇ ਨਾਲ, ਸਿੱਖਾਂ ਦੇ ਨਾਲ ਆਪਣਾ ਪਿਆਰ ਹੈਗਾ ਤੇ ਇਹਨਾਂ ਵਾਸਤੇ ਉਸ ਤਰ੍ਹਾਂ ਉਸ ਟਾਈਮ ਇਹਨਾਂ ਦੇ।
ਹਾਂ ਬਿਲਕੁਲ ਯਾਰ ਪਿਆਰ ਬਹੁਤ ਸੀ। ਅੱਜ ਵੀ ਮੇਰੀ ਅੱਗੇ ਗੱਲ ਹੋਣ ਡਈ ਸੀ ਇੱਕ ਵੀਰੇ ਨਾਲ, ਚੜ੍ਹਦੇ ਪੰਜਾਬ ਅੰਮ੍ਰਿਤਸਰ ਸਾਹਿਬ, ਤੇ ਉਹ ਅੱਗੇ ਕਾਲ ਆਈ ਤੇ ਉਹ ਕੋਈ 10-15 ਮਿੰਟ ਗੱਲ ਹੋਈ, ਤੇ ਉਹੀ ਗੱਲ ਕਰਨ ਡਏ ਸਾਂ ਕਿ ਨਫ਼ਰਤਾਂ ਜਿਹੜੀਆਂ ਨੇ ਉਹ ਤੇ ਮੀਡੀਆ ਦੀਆਂ ਤੇ ਸਰਕਾਰਾਂ ਦੀਆਂ ਪਾਈਆਂ ਨੇ, ਬੰਦੇ ਦੀ ਬੰਦੇ ਨਾਲ ਕੋਈ ਨਹੀਂ ਗਾ ਨਫ਼ਰਤ।
ਇਹਨਾਂ ਦੀਆਂ ਪਾਈਆਂ ਹੋਈਆਂ ਵਾ। ਮਫਾਦਾਤ ਇਹਨਾਂ ਦੇ ਹੈਗੇ ਆ ਯਾਰ, ਸਾਡੇ ਕੀ ਮਫਾਦਾਤ ਆ? ਅਸੀਂ ਕਿਸੇ ਕੋਲੋਂ ਕੀ ਲੈਣਾ ਦੇਣਾ ਹੈਗਾ ਵਾ? ਅਸੀਂ ਤੇ ਇਹੀ ਆ ਕਿ ਜਿਹੜਾ ਹੱਸ ਕੇ ਬੋਲ ਲੈਂਦਾ ਸੀ।
ਬਾਕੀ ਇਹ ਹੈ ਕਿ ਸਭ ਦੀ ਰਿਸਪੈਕਟ ਕਰੋ ਔਰ ਆਪਣਾ ਜਿਹੜਾ ਪੰਜਾਬੀ ਕਲਚਰ ਹੈ, ਬਹੁਤ ਇਹਦੇ ਵਿੱਚ ਧੀਆਂ ਭੈਣਾਂ ਦੀ ਰਿਸਪੈਕਟ ਤੇ ਇੱਜ਼ਤ ਸ਼ਾਇਦ ਹੀ ਕਿਸੇ ਹੋਰ ਕਲਚਰ ਦੇ ਵਿੱਚ ਹੋਵੇ ਜਿਹੜੀ ਇਹਦੇ ਵਿੱਚ ਹੈ।
ਹਾਂ। ਨਹੀਂ, ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਔਰ ਬਾਕੀ ਆਪਾਂ ਹੋਰ ਜਿਹੜੀਆਂ ਵੀਡੀਓ ਨੇ ਹਿਸਟਰੀ ਤੋਂ ਰਿਲੇਟਡ ਉਹ ਵੀ ਵੇਖਾਂਗੇ, ਤੇ ਤੁਸੀਂ ਜਿਹੜਾ ਕਮੈਂਟ ਕਰੋ ਜੇ ਕੀ ਵੇਖਣਾ ਚਾਹੁੰਦੇ ਹੋ, ਤੇ ਰੱਖੋ ਆਪਣਾ ਖਿਆਲ।